ਅਮਰਸਰ ਕਮਿਸ਼ਨ ਦੇ ਥਾਣਾ ਸਦਰ ਵਿਖੇ 22 ਮਈ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੀਮਤੀ لال ਨਾਮ ਦਾ ਸ਼ਖਸ ਜੋ ਕਿ ਮੰਦਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਜਦੋਂ ਆਪਣੇ ਮਹੱਲੇ ਗੁਰੂ ਨਾਨਕ ਨਗਰ ਵਿਖੇ ਪਹੁੰਚਦਾ ਵਾ ਤਾਂ ਉਸ ਦੀ ਐਕਟਵਾ ਨੂੰ ਰੋਕ ਕੇ ਦੋ ਮੁੰਨੇ ਨੌਜਵਾਨ ਐਕਟਵਾ ਤੇ ਆਉਂਦੇ ਹਨ ਤੇ ਪਿਸਤੌਲ ਦੀ ਨੋਕ ਦੇ ਉਸ ਕੋਲੋਂ ਇੱਕ ਸੋਨੇ ਦੀ ਚੈਨੀ ਇੱਕ ਸੋਨੇ ਦੀ ਮੁੰਦਰੀ ਖੋ ਕੇ ਫਰਾਰ ਹੋ ਜਾਂਦੇ ਹਨ ਜਿਸ ਤੋਂ ਬਾਅਦ ਸਾਡੇ ਐਸ ਐਚਓ सदर ਤੇ ਚੌਂਕੀਚਾਰ ਵਿਜਨਗਰ ਤੁਰੰਤ ਮੌਕੇ ਤੇ ਮੌਕੇ ਦਾ ਸੰਗਿਆਨ ਲੈਂਦੇ ਨੇ ਤੇ ਤੁਰੰਤ ਮਦਈ ਦੇ ਬਿਆਨ ਲਿਖ ਕੇ ਅਧੀਨ ਧਾਰਾ 379 ਬੀ 2 34 ਆਈਪੀਸੀ ਤੇ 25 27 ਆਮ ਜੱਗ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਜਾਂਦਾ ਜਦੋਂ ਸਾਡੀ ਐਸ ਐਚਓ सदर ਤੇ ਚੌਂਕੀਚਾਰ ਵਿਜਨਗਰ ਦੀ ਟੀਮ ਨੇ ਬੜੀ ਹੀ ਮਿਹਨਤ ਦੇ ਨਾਲ ਜਿਸ ਐਕਟਵਾ ਦੇ ਸਵਾਰ ਹੋ ਕੇ ਦੋਸ਼ੀ ਆਏ ਸਨ ਉਸ ਐਕਟਵਾ ਦਾ ਪਿੱਛਾ ਕੀਤਾ ਸੋ ਸੈਕਟਵਾ ਦਾ ਨੰਬਰ ਜੋ ਸਾਨੂੰ ਡ੍ਰੇਸ ਹੋਇਆ ਪੀਵੀ02ਸੀਐਸ 6205 ਜਦੋਂ ਅਸੀਂ ਇਸ ਦਾ ਜੋ ਐਕਟਵਾ ਦਾ ਮਾਲਕ ਸੀਗਾ ਰਾਜਾ ਸੰਸੀ ਦਾ ਰਹਿਣ ਵਾਲਾ ਜੋ ਕਿ ਪਰਮਜੀਤ ਨਾਮ ਦਾ ਨੌਜਵਾਨ ਸੀ ਜਦੋਂ ਉਸ ਕੋਲ ਪਹੁੰਚ ਕੀਤੀ ਕਿ ਅਸੀਂ ਹੁਣੇ ਇਸ ਦੇ ਮਾਲਕ ਨੂੰ ਫੜ ਕੇ ਇਸ ਮੁਕਾਦਮਾ ਡ੍ਰੇਸ ਕਰੀਏ ਤਾਂ ਸਾਡੇ ਸਾਹਮਣੇ ਇੱਕ ਨਵੀਂ ਸਟੋਰੀ ਮਿਲਦੀ ਹੈ ਕਿ ਇਹ ਐਕਟਵਾ ਕੁਝ ਦਿਨ ਪਹਿਲਾਂ 파ਰਦਾ ਤੋਂ 10-15 ਦਿਨ ਪਹਿਲਾਂ ਕੰਬੋ ਥਾਣੀ ਦੇ ਏਰੀਆ ਦੇ ਵਿੱਚ ਆਲਰੇਡੀ ਖੋ ਹੋ ਚੁੱਕੀ ਹੈ ਤੇ ਜੋ ਐਕਟਿਵਾ ਖੋਹੀ ਹੋਈ ਸੀ ਜਦੋਂ ਅਸੀਂ ਉਸ ਚੀਜ਼ ਦੀ ਸੀਸੀਟੀਵੀ ਫੁਟੇ ਨੂੰ ਸਾਡੀ ਟੀਮ ਨੇ ਬੜੀ ਮਿਹਨਤ ਦੇ ਨਾਲ ਫਾਲੋ ਕੀਤਾ ਉਸ ਦਾ ਮੁਕੱਦਮਾ ਜੋ ਕਿ ਕੰਬੋ ਥਾਣੇ ਵਿਖੇ ਦਰਜ ਹੈ ਜੋ ਸਾਨੂੰ ਇਹ ਚੀਜ਼ ਸਾਹਮਣੇ ਆਈ ਕਿ ਜਦੋਂ ਕੰਬੋ ਥਾਣੇ ਦੇ ਏਰੀਆ ਵਿੱਚ ਐਕਟਿਵਾ ਖੋਹੀ ਗਈ ਤਾਂ ਇਹ ਐਕਟਿਵਾ ਐਕਸਯੂਵੀ ਗੱਡੀ ਆ ਜੋ ਕਿ ਦਿੱਲੀ ਨੰਬਰ ਗੱਡੀ ਸੀ ਇਹ ਗੱਡੀ ਜਦੋਂ ਅਸੀਂ ਨੰਬਰ ਰੀਡ ਕੀਤਾ ਤਾਂ ਅਸੀਂ ਗੱਡੀ ਦੇ ਮਾਲਕ ਦੇ ਘਰ ਤੱਕ ਪਹੁੰਚੇ ਗੱਡੀ ਦਾ ਮਾਲਕ ਬਲਜੀਤ ਸਿੰਘ ਜੋ ਕਿ ਯੂਐਸ ਤੋਂ ਡਿਪੋਰਟ ਹੋ ਕੇ ਆਇਆ ਸੀ ਤੇ ਹੁਣ ਹਾਲਵਾਸੀ ਫਟੇਗੜ ਚੂੜੀਆਂ ਵਖੇ ਰਹਿ ਰਿਆ ਸੀ। ਸੋ ਸਾਡੀ ਕਿਉਂਕਿ ਐਡੇ ਵਧੀਆ ਦੇਸ਼ ਤੋਂ ਬੰਦਾ ਆਇਆ ਹੋਵੇ ਤਾਂ ਸਾਨੂੰ ਸ਼ੱਕ ਨਹੀਂ ਰਹਿੰਦਾ ਕਿ ਇਹ ਬੰਦਾ ਕਿਵੇਂ ਕਰ ਸਕਦਾ ਹੋ। ਪਰ ਜਦੋਂ ਅਸੀਂ ਉਹਦੀ ਹਿਸਟਰੀ ਜਾਣੀ ਤਾਂ ਸਾਨੂੰ ਪਤਾ ਲੱਗਾ ਕਿ ਨਸ਼ੇਦਾਰਦੀ ਹੈ। ਤੇ ਸਾਡੀ ਟੀਮ ਨੇ ਜਦੋਂ ਉਹਨੂੰ ਅਰੈਸਟ ਕਰਕੇ ਇਸ ਚੀਜ਼ ਬਾਰੇ ਪੁੱਛਗਛ ਕੀਤੀ ਤਾਂ ਪਹਿਲੀ ਵਾਰ ਚੀਜ਼ ਮੰਨ ਗਿਆ ਕਿ ਹਾਂ ਜੋ ਐਕਟਵਾ ਦੀ ਵਾਰਦਾਤ ਅਸੀਂ ਕੀਤੀ ਸੀ ਉਹ ਮੈਂ ਹੀ ਕੀਤੀ ਸੀ। ਤੇ ਉਸ ਵਿੱਚ ਉਹ ਹੀ ਸ਼ਮਾਰ ਸੀ ਤਾਂ ਉਸਨੇ ਤੁਰੰਤ ਸਾਨੂੰ ਜੋ ਮੁੱਖ ਦੋਸ਼ੀ ਹੈ ਜਿਹਨਾਂ ਨੂੰ ਉਹ ਐਕਟਵਾ ਖੋ ਕਰਕੇ ਉਹਨੇ ਦਿੱਤੀ ਸੀ। ਕਿਉਂਕਿ ਉਸਦੇ ਨਾਲ ਸਨੈਕਟਿਵਾ ਕੋਲ ਕਰਨ ਦੇ ਵਿੱਚ ਜਿਸ ਵਿੱਚ ਪਹਿਲਾ ਦੋਸ਼ੀ ਬੋਬੀ ਪੁੱਤਰ ਜੋਨਸ ਜੋ ਕਿ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਦੂਸਰਾ ਦੋਸ਼ੀ ਵਿਸ਼ਾਲ ਉਰਫ ਪ੍ਰਿੰਸ ਪੁੱਤਰ ਬੱਬਲ ਜੋ ਵਾਸੀ ਫਤਿਹਗੜ ਚੂੜੀਆਂ ਦਾ ਵਾ ਇਹਨਾਂ ਦੋਨਾਂ ਦੋਸ਼ੀ ਨੂੰ ਅਰੈਸਟ ਕਰਕੇ ਜਦੋਂ ਅਸੀਂ ਡੀਟੇਲ ਚ ਕਸ਼ਿਸ਼ ਕੀਤੀ ਤਾਂ ਇਹਨਾਂ ਨੇ ਸਾਨੂੰ ਜੋ ਵਾਰਦਾਤ ਵਿੱਚ ਵਰਤੀ ਗਈ ਐਕਟਿਵਾ ਜੋ ਕਿ ਰਾਜਸਥਾਨਸੀ ਦੇ ਇੱਕ ਮਾਲਕ ਤੋਂ ਖੋਈ ਸੀ ਉਹ ਐਕਟਿਵਾ ਵੀ ਅਸੀਂ ਬਰਾਮਦ ਕਰਨ ਵਿੱਚ ਕਾਮਯਾਬ ਹੋਏ ਹਾਂ ਇਸ ਤੋਂ ਇਲਾਵਾ ਜੋ ਸਾਡੀ ਵਾਰਦਾਤ ਦੇ ਵਿੱਚ ਇੱਕ ਚੈਨੀ ਤੇ ਇੱਕ ਸ਼ਾਪ ਕੋ ਕੀਤੀ ਗਈ ਸੀ ਉਹ ਦੋਨੋਂ ਚੀਜ਼ਾਂ ਜੋ ਕਿ ਕਰੀਬ 2 ਟੋਲੇ ਦੀਆਂ ਨੇ ਉਹ ਵੀ ਰਿਕਵਰ ਕਰਨ ਵਿੱਚ ਕਾਮਯਾਬ ਹੋਏ ਆ ਤੇ ਜਿਸ ਪਿਸਤਲ ਦੀ ਨੋਕ ਤੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਹ ਪਿਸਤਲ ਹੀ ਅਸੀਂ ਬਰਾਮਦ ਕਰ ਲਿਆ ਵਾ ਉਹ ਪਿਸਤਲ ਇੱਕ ਲਾਈਟਰ ਕਢਾਉਣਾ ਪਿਸਤਲ ਨਿਕਲਿਆ ਵਾ ਬਟ ਜਦੋਂ ਅਸੀਂ ਇਹ ਸੋਰਾ ਜੋ ਗਰੋ ਕੰਮ ਕਰ ਰਿਹਾ ਸੀਗਾ ਇਸ ਗਰੋ ਦੀ ਪੂਰੀ ਹਿਸਟਰੀ ਜਾਣੀ ਤਾਂ ਸਾਡੇ ਅੰਮ੍ਰਿਤਸਰ ਕਮਿਸ਼ਨਰ ਦੇ ਹੀ